ਸ਼੍ਰੀ ਦਰਬਾਰ ਸਾਹਿਬ ਦੇ ਬਾਹਰ Reel ਬਣਾਉਣ ਅਤੇ Pre Wedding Shoot ਤੇ ਲਗਾਈ ਰੋਕ। ਖਬਰ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ Reel ਬਣਾਉਣ ਵਾਲਿਆਂ ਅਤੇ Pre Wedding Shoot ਕਰਨ ਵਾਲਿਆਂ ਤੇ ਰੋਕ ਲਗਾਈ ਗਈ ਹੈ। ਹੁਣ ਸ਼੍ਰੀ ਦਰਬਾਰ ਸਾਹਿਬ ਨੂੰ ਜਾਂਦੀ ਹੈਰੀਟੇਜ ਸਟਰੀਟ ਦੇ ਉੱਤੇ Reel ਬਣਾਉਣ ਅਤੇ Pre Wedding Photo Shoot ਤੇ ਬੈਨ ਲਗਾ ਦਿੱਤਾ ਹੈ ਤੇ ਜੋ ਵੀ ਹੁਣ ਇਸ ਤਰ੍ਹਾਂ ਕਰੇਗਾ, ਉਸ ਉੱਪਰ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਅਸੀਂ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਦੇ ਅਨੁਸਾਰ ਸੰਗਤਾਂ ਨੂੰ ਇਹ ਬਰੀਫ ਕੀਤਾ ਹੈ ਕਿ ਜਿਹੜੇ ਇੱਥੇ ਦਰਸ਼ਨ ਕਰਨ ਆਉਂਦੇ ਨੇ ਲੋਕ, ਸੰਗਤ ਆਉਂਦੀ ਹੈ ਤੇ ਕੁਝ ਲੋਕ ਉਹਨਾਂ ਵਿੱਚੋਂ Pre Wedding ਜਾਂ ਫੋਟੋ ਖਿਚਾਉਂਦੇ ਨੇ ਜਾਂ ਕੁਝ ਇਹੋ ਜਿਹੀਆਂ ਫੋਟੋ ਖਿਚਾਉਂਦੇ ਨੇ ਜਿਸ ਨਾਲ ਆਮ ਪਬਲਿਕ ਦੇ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਉਸ ਸੰਬੰਧੀ ਜਨਤਾ ਨੂੰ ਜਾਗਰੂਕ ਕਰਾਇਆ। ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਜਿਹੜੇ ਆ ਬੋਰਡ ਲਗਵਾਏ ਗਏ ਨੇ ਮਾਨਯੋਗ ਸੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੇ ਸੰਗਤਾਂ ਨੂੰ ਜਾਣੂ ਕਰਵਾਇਆ ਗਿਆ ਕਿ ਅਜਿਹਾ ਕੋਈ ਵੀ ਕੰਮ ਨਾ ਕਰਨ ਜਿਹਦੇ ਨਾਲ ਆਈ ਸੰਗਤ ਮਾਣ ਨੂੰ, ਸਨਮਾਨ ਨੂੰ ਠੇਸ ਪਹੁੰਚੇ। ਤੇ ਮਰਿਆਦਾ ਦਾ ਖਿਆਲ ਰੱਖ ਕੇ।